ਇੱਕ ਅੱਜ ਵਾਰਦਾਤ ਨੇ ਬੜੇ ਫਿਰ ਸਵਾਲ ਖੜ੍ਹੇ ਕੀਤੇ ਨਿਆਂ ਵਿਵਸਥਾ ਦੇ ਉੱਤੇ। ਆ ਵਪਾਰੀ ਕਾਰੋਬਾਰੀ ਜਿਨ੍ਹਾਂ ਨੇ ਛੋਟੇ ਜਿਹੇ ਇੱਕ ਦੁਕਾਨ ਤੋਂ ਸ਼ੁਰੂਆਤ ਕੀਤੀ ਔਰ ਉਸ ਫੈਮਿਲੀ ਨੇ, ਵਰਮਾ ਫੈਮਿਲੀ ਨੇ, ਦੋ ਭਰਾਵਾਂ ਨੇ ਮਿਲ ਕੇ ਕਾਫੀ ਵੱਡਾ ਕਾਰੋਬਾਰ ਕੀਤਾ, ਪਰ ਆਖਰਕਾਰ ਕਤਲ ਕਰ ਦਿੱਤਾ ਗਿਆ, ਜਾਨ ਲੈ ਲਈ ਗਈ। ਉਸ ਵਿੱਚ ਜ਼ਿੰਮੇਵਾਰੀਆਂ ਚੁੱਕਣ ਵਾਲੇ ਕੁਝ ਹੋਰ ਕਹਿ ਰਹੇ ਨੇ, ਪੁਲਿਸ ਕਹਿੰਦੀ ਆ ਮਾਮਲਾ ਅੰਡਰ ਇਨਵੈਸਟੀਗੇਸ਼ਨ ਹੈ, ਪਰ ਉੱਥੋਂ ਦਾ ਵਪਾਰੀ ਦੁਕਾਨਦਾਰ ਬੜਾ ਦੁਖੀ ਹੈ, ਸੜਕਾਂ ਤੇ ਆਇਆ ਹੋਇਆ, ਕਹਿੰਦੇ ਕਿ ਇਹ ਅਸੀਂ ਪਹਿਲਾਂ ਹੀ ਅਗਾਹ ਕਰਦੇ ਰਹੇ ਕਿ ਬਚਾਓ ਸਾਨੂੰ, ਪਰ ਪੁਲਿਸ ਫੇਲ ਰਹੀ ਹੈ।
ਕਿਉਂਕਿ ਪਿਛਲੇ ਦਸ ਦਿਨ ਦੀ ਜੇ ਕਾਰਵਾਈ ਦੇਖੀ ਜਾਵੇ ਤੇ ਦਸ ਦਿਨਾਂ ਦੇ ਵਿੱਚ ਵੱਡੇ ਜਿਹੜੇ ਕਤਲ ਹੋਏ ਨੇ, ਇੱਕ ਤੇ ਗੈਂਗਸਟਰ ਜੱਗੂ ਭਗਵਾਨਪੁਰੀਆ ਦੀ ਮਾਂ ਦਾ ਕਤਲ ਹੋਇਆ ਔਰ ਦੂਜਾ ਫਿਰ ਇੱਕ ਸ਼ੂਟਰ ਹੀ ਜਗਰੂਪ ਸਿੰਘ ਰੂਪਾ, ਉਹਦੇ ਭਰਾ ਜੁਗਰਾਜ ਸਿੰਘ ਦਾ ਕਤਲ ਹੋਇਆ। ਫਿਰ ਬੀਤੇ ਦਿਨੀ ਡਾਕਟਰ ਅਨਿਲਜੀਤ ਕੰਬੋਜ ਆ, ਜਿਹੜੀ ਤਾਨੀਆ ਪੰਜਾਬੀ ਫਿਲਮਾਂ ਦੀ ਹੀਰੋਇਨ, ਉਹ ਡਾਕਟਰ ਸਾਹਿਬ ਦੇ ਗੋਲੀਆਂ ਚੱਲੀਆਂ, ਉਹ ਜੇਰੇ ਇਲਾਜ ਆ ਨਾ। ਹੁਣ ਆਹ ਜਿਹੜਾ ਹੈਗਾ ਕੱਪੜਾ ਕਾਰੋਬਾਰੀ ਜਿਹੜਾ ਸੰਜੇ ਵਰਮਾ ਦੀ ਗੱਲ ਕਰਦੇ ਹੈਗੇ, ਪੰਜਾਬ 'ਚ ਕਾਰੋਬਾਰੀ ਡਾਕਟਰ ਨੂੰ ਆਪਾਂ ਇਹਨਾਂ ਤਾਨੀਆਂ ਦਾ ਪਿਓ ਨਾ ਦੇਖੀਏ, ਇੱਕ ਕਾਰੋਬਾਰੀ ਇੱਕ ਡਾਕਟਰ, ਠੀਕ ਆ, ਉਰ 'ਤੇ ਗੋਲੀਆਂ ਚੱਲੀਆਂ ਗਈਆਂ, ਘਰ ਆ ਕੇ ਚਲਾਈਆਂ, ਉਹਦੇ ਕਲੀਨਿਕ 'ਤੇ ਆ ਕੇ ਚਲਾਈਆਂ। ਤੇ ਅੱਜ ਵਪਾਰੀ ਵਪਾਰੀ ਨੇ ਪੰਜਾਬ 'ਤੇ ਪਹਿਲਾਂ ਹੀ ਡਰ ਦੇ ਵਿੱਚ ਮਾਹੌਲ 'ਚ, ਖੌਫ ਦੇ ਮਾਹੌਲ 'ਚ, ਖਾਸ ਕਰਕੇ ਲੁਧਿਆਣੇ ਦਾ, ਮੰਡੀ ਗੋਬਿੰਦਗੜ੍ਹ ਦਾ, ਛੋਟੇ ਛੋਟੇ ਔਰ ਬਠਿੰਡੇ ਦਾ। ਤੁਹਾਨੂੰ ਪਤਾ ਸ਼ਾਮ ਪਿੱਛੇ ਜੇ ਸਾਲ ਸ਼ਾਇਦ ਉਹ ਚੱਲਿਆ, ਬਠਿੰਡੇ ਬੰਦਾ ਚਾਹ ਪੀਣ ਡਿਆ, ਚਾਹ ਨਾ ਉਹਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਸੀ। ਨੂਰ ਮਹਿਲ ਦੇ ਵਿੱਚ ਇੱਕ ਕੱਪੜੇ ਦਾ ਦੁਕਾਨਦਾਰ ਸੀ, ਉਹਨੂੰ ਮਾਰ ਦਿੱਤਾ ਗਿਆ ਸੀ। ਲੁਧਿਆਣੇ ਦੇ ਡਰੇ ਹੋਏ ਵਪਾਰੀ ਹੈਗੇ ਨੇ, ਇਹਦਾ ਮਤਲਬ ਕਾਨੂੰਨ ਵਿਵਸਥਾ ਵਿਗੜੀ ਹੈ। ਗੈਂਗਸਟਰ ਨੇ ਗੈਂਗਸਟਰ ਦੀ ਮਾਂ ਮਾਰ ਦਿੱਤੀ ਆ, ਉਹਨਾਂ ਦੀ ਆਪਸ ਗੈਂਗਵਾਰ ਹੋ ਸਕਦੀ ਆ, ਨਿੱਜੀ ਲੜਾਈ ਹੋ ਸਕਦੀ, ਨਿੱਜੀ ਦੁਸ਼ਮਣੀ ਹੋ ਕੇ ਕੋਈ ਵੱਧ ਕਰ ਰਿਹਾ, ਕੋਈ ਘੱਟ ਕਰ ਰਿਹਾ, ਪਰ ਜਿਹੜੇ ਵਪਾਰੀ, ਜਿਹੜੇ ਆਮ ਲੋਕ ਟਾਰਗੇਟ ਹੋ ਰਹੇ ਨੇ, ਇਹਦਾ ਮਤਲਬ ਕਾਨੂੰਨ ਵਿਵਸਥਾ ਖਰਾਬ ਆ। ਇਸ ਮਸਲੇ 'ਚ ਪੰਜਾਬ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਵਾ, ਪੁਲਿਸ ਅਫਸਰਾਂ ਨੂੰ ਧਿਆਨ ਦੇਣਾ ਚਾਹੀਦਾ ਕਿ ਪੰਜਾਬ ਦੇ ਵਿੱਚ ਵਾਪਰ ਕੀ ਰਿਹਾ ਹੈਗਾ। ਵਪਾਰੀ, ਕਾਰੋਬਾਰੀ ਜੇ ਆਮ ਲੋਕ ਨਿਸ਼ਾਨੇ ਤੇ ਆ ਗਏ ਤੇ ਲੋਕ ਜਿਹੜੇ ਆਮ ਸ਼ਹਿਰੀ ਹੈਗੇ, ਨਾਗਰਿਕ, ਉਹ ਤੇ ਖੌਫ ਦੇ ਮਾਹੌਲ 'ਚ ਡਰ ਜਾਣਗੇ, ਲੋਕੀ ਕਾਰੋਬਾਰ ਬੰਦ ਕਰ ਲੋਕੀ ਹੋਰ। ਮੱਧ ਪ੍ਰਦੇਸ਼ ਦਾ ਮੁੱਖ ਮੰਤਰੀ ਭਜਨ ਲਾਲ ਉਹ ਲੁਧਿਆਣੇ ਪਹੁੰਚਿਆ ਹੋਇਆ ਵੀ ਆਓ ਮੇਰੇ ਸਟੇਟ ਦੇ ਵਿੱਚ ਆਓ, ਮੈਂ ਤੁਹਾਨੂੰ ਖੁੱਲੀਆਂ ਜਗ੍ਹਾ ਤੇ ਖੁੱਲੇ ਗੱਫੇ ਦਿੰਦਾ, ਮੇਰੇ ਆ ਕੇ ਇਨਵੈਸਟ ਕਰੋ। ਪਹਿਲਾਂ ਯੂਪੀ ਵਾਲੇ ਜੋਗੀ ਸਾਹਿਬ ਲੈ ਗਏ, ਅਸੀਂ ਮੂੰਹ ਮਲਦੇ ਝਾਕਦੇ ਰਹਿ ਗਏ, ਠੀਕ ਹੈ ਜੀ। ਤੇ ਫਿਰ ਹੁਣ ਮੱਧ ਪ੍ਰਦੇਸ਼ ਦਾ ਮੁੱਖ ਮੰਤਰੀ ਲੁਧਿਆਣੇ ਆ ਕੇ ਬੈਠ ਗਿਆ ਕਿ ਆਓ ਮੇਰੇ ਨਾਲ ਚਲੋ, ਜੋ ਕੁਝ ਚਾਹੀਦਾ ਦੱਸੋ। ਤੇ ਵਪਾਰੀ ਤੇ ਫਿਰ ਚਲੇ ਜਾਣਗੇ, ਫਿਰ ਤੁਹਾਡੇ ਅੱਗੇ ਕੀ ਕੋਲ ਰਹਿ ਜਾਊਗਾ ਸ਼ਿੱਕੂ, ਤੁਸੀਂ ਕੀ ਕਰੋਗੇ? ਮਤਲਬ ਗੱਲਾਂ ਦੇ ਨਾਲ ਨਹੀਂ ਨਾ ਤੁਸੀਂ ਸਰਕਾਰ ਚਲਾ ਸਕਦੇ। ਚਾਲੀ ਮਹੀਨਿਆਂ 'ਚ ਚਲਾ ਲਈ ਤੁਸੀਂ ਸਰਕਾਰ ਗੱਲਾਂ ਦੇ ਵਿੱਚ, ਹੁਣ ਵੀਹ ਮਹੀਨੇ 'ਚ ਕੰਮ ਕਰਕੇ ਦਿਖਾ ਦਿਓ ਲੋਕਾਂ ਨੂੰ। ਔਰ ਅੱਜ ਜਿਹੜੇ ਸੰਜੇ ਵਰਮਾ, ਜਿਹੜੇ ਪੋਲੀਟੀਸ਼ਨ, ਸ਼ਾਇਦ aam aadmi party ਦੇ ਲੀਡਰਾਂ ਦੇ ਐਮ ਐਲ ਏ ਨੇ ਵੀ ਉਹਦੇ ਕੋਲ ਕੁੜਤੇ ਪਜਾਮੇ ਸਵਾਏ ਹੋਣ। ਕੱਲ੍ਹ ਤੱਕ ਹੋ ਸਕਦਾ ਲਿਸਟ ਬਾਹਰ ਆ ਜੇ ਕਿ ਕਿਹੜੇ ਕਿਹੜੇ ਐਮ ਐਲ ਏ, ਘੱਟੋ ਘੱਟ ਫਿਰੋਜ਼ਪੁਰ ਤੇ ਫਾਜ਼ਿਲਕਾ ਵਾਲਿਆਂ ਨੇ ਤੇ ਸਵਾਏ ਹੋਣਗੇ।
ਉਸ ਕੁੱਲ ਵਪਾਰੀ ਜਿਹੜਾ ਅੱਜ ਵੀ ਕੰਮ ਕਰਦਾ ਸੀ। ਔਰ ਉਹ ਦੇਖੋ, ਸਭ ਤੋਂ ਵੱਡੀ ਗੱਲ, ਇੱਕ ਵਪਾਰੀ ਦਾ ਜਦੋਂ ਕਤਲ ਹੁੰਦਾ, ਭਾਵੇਂ ਕਤਲ ਦੇ ਕਿਸੇ ਆਮ ਬੰਦੇ ਦਾ, ਲੋਕੀ ਡਰ ਜਾਂਦੇ ਨੇ। ਨਸ਼ਿਆਂ ਦੇ ਜਿਹੜੇ ਲੋਕੀ ਸਰਕਾਰ ਦੀ ਮਦਦ ਕਰਨਾ ਚਾਹੁੰਦੇ ਸੀ, ਪਰ ਪੁਲਿਸ ਦੀਆਂ ਕਾਲੀਆਂ ਭੇਡਾਂ ਨੇ ਨਾਮ ਦੱਸਤੇ ਉਹਨਾਂ ਨੂੰ ਗੈਂਗਸਟਰ ਆ ਕੇ ਉਹਨਾਂ ਨੂੰ ਮਾਰ ਗਏ। ਆਮ ਬੰਦਾ ਚਾਹੇ ਖਾਸ ਬੰਦਾ, ਚਾਹੇ ਕੋਈ ਦਿਹਾੜੀਦਾਰ, ਚਾਹੇ ਕਾਰੋਬਾਰੀ, ਜਦੋਂ ਉਹ ਗੈਰ ਸਮਾਜਿਕ ਅਨਸਰਾਂ ਦਾ ਨਿਸ਼ਾਨਾ ਬਣਦੇ, ਇਹਦਾ ਮਤਲਬ ਸਰਕਾਰ ਦੀ ਫੇਲੀਅਰ ਆ। ਸਰਕਾਰ ਨੂੰ ਇਸ ਤੇ ਕਾਰਵਾਈ ਕਰਨੀ ਚਾਹੀਦੀ। ਹੁਣ ਠੀਕ ਹੈ, ਮੌਕੇ ਤੇ ਉੱਥੇ ਡੀਆਈਜੀ ਪਹੁੰਚੇ ਹੈਗੇ ਨੇ, ਉਹ ਗੱਲਾਂ ਕਰ ਰਹੇ ਨੇ ਕਿ ਅਸੀਂ ਫੜ ਲਾਂਗੇ। ਹਾਲਾਂਕਿ ਮੋਗੇ ਵਾਲੇ ਡਾਕਟਰ ਦੇ ਸਾਹਿਬ ਦੇ ਜਿਹੜੇ ਕਾਤਲ ਉਹ ਫੜ ਲਏ ਪੁਲਿਸ ਨੇ, ਪਰ ਇੱਕ ਵਾਰ ਤੇ ਲੋਕੀ ਖੌਫ 'ਚ ਚਲੇ ਜਾਂਦੇ ਹੈਗੇ ਨਾ ਵੀ ਆਖਰ ਪੰਜਾਬ ਦੇ ਵਿੱਚ ਹੋ ਕੀ ਰਿਹਾ। ਔਰ ਇਸ ਮਸਲੇ ਦੇ ਵਿੱਚ ਤੁਸੀਂ ਅੱਗੇ ਸਵਾਲ ਕੀਤਾ ਹੈਗਾ ਕਿ ਸਰਕਾਰ ਦਾ ਜੇਲ੍ਹਾਂ ਦੇ ਵਿੱਚ ਕੈਮਰੇ ਬਿਕਰਮ ਸਿੰਘ ਮਜੀਠੀਆ ਵਾਲੀ ਬੈਰਕ 'ਚ ਲੱਗੇ ਕਿ ਨਹੀਂ ਲੱਗੇ? ਉੱਥੇ ਜਵਾਬ ਕੀ ਦੇਣਾ, ਇਸ ਤੇ ਨਹੀਂ ਜਵਾਬ ਦਿੱਤਾ ਹਾਲੇ ਤੱਕ ਬਿਲਕੁਲ, ਜਿਹੜਾ ਸੰਜੇ ਵਰਮਾ ਦਾ ਕਤਲ ਆ। ਔਰ ਇੱਕ ਆਮ ਬੰਦਾ ਕਾਰੋਬਾਰੀ ਕਿੱਥੇ ਉੱਠ ਕੇ ਕਿੱਥੇ ਪਹੁੰਚਿਆ ਹੈਗਾ, ਤੇ ਉਹ ਹੀ ਅੱਜ ਨਿਸ਼ਾਨੇ ਤੇ ਆਏ, ਸਵੇਰੇ ਆਏ, ਤਿੰਨ ਬੰਦੇ ਆਏ, ਗੋਲੀਆਂ ਮਾਰ ਕੇ ਚਲ ਗਏ ਹੈਗੇ।
ਔਰ ਜਦੋਂ ਅਜਿਹੇ ਵਾਰਦਾਤਾਂ ਦੀ ਕੋਈ ਜ਼ਿੰਮੇਵਾਰੀ ਚੁੱਕਦਾ ਨਾ, ਇੱਕ ਪੋਸਟ ਵਾਇਰਲ ਹੋ ਰਹੀ, ਹਾਲਾਂਕਿ ਜਦੋਂ ਤੱਕ ਪੁਲਿਸ ਇਸ ਦੀ ਜਾਂਚ ਪੜਤਾਲ ਨਹੀਂ ਕਰਦੀ ਪਤਾ ਹੀ ਨਹੀਂ ਲੱਗਦਾ ਉਹਨੂੰ ਸੱਚ ਮੰਨੀਏ ਕਿ ਝੂਠੀ, ਪਰ ਉਹਦੇ 'ਚ ਇੱਕ ਦਾਅਵਾ ਕੀਤਾ ਗਿਆ ਇੱਕ ਗਰੁੱਪ ਵੱਲੋਂ, ਕਹਿੰਦੇ ਇੱਕ ਸਾਡਾ ਮਸਲਾ ਸੀ, ਉਹਦੇ ਵਿੱਚ ਫੋਨ ਕੀਤਾ ਸੀ ਤੇ ਇਹਨਾਂ ਨੇ ਸਾਨੂੰ ਪਛਾਣਨ ਤੋਂ ਇਨਕਾਰ ਕਰ ਦਿੱਤਾ ਸੰਜੇ ਵਰਮਾ ਨੇ, ਫਿਰ ਅਸੀਂ ਆਪਣੀ ਹੁਣ ਪਤਾ ਲੱਗ ਜੂਗਾ ਇਹਨਾਂ ਨੂੰ ਕੌਣ ਹੁੰਨੇ ਆ। ਇਸ ਤਰ੍ਹਾਂ ਦੀ ਇੱਕ ਪੋਸਟ ਬੜੀ ਵਾਇਰਲ ਹੋ ਰਹੀ ਹੈ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਉਹੀ ਆ ਗਿਆ ਕਿ ਕੀ ਪਤਾ ਉਹਨੇ ਪੁਲਿਸ ਨੂੰ ਵੀ ਦੱਸਿਆ ਹੋਵੇ। ਤੁਸੀਂ ਦੇਖੋ, ਜਿਹੜੇ ਮੋਗੇ ਵਾਲਾ ਉਹ ਐਕਟਰਸ ਤਾਨੀਆ ਦਾ ਪਿਓ ਆ, ਉਹਨੂੰ ਵੀ ਸਿਕਿਉਰਿਟੀ ਸੀ, ਸਰਕਾਰ ਨੇ ਵਾਪਸ ਲੈ ਲਈ ਸੀ, ਅਗਲਿਆਂ ਨੂੰ ਮੌਕਾ ਮਿਲਿਆ, ਠੋਕ ਦਿੱਤਾ। ਮਤਲਬ ਸਿਕਿਉਰਿਟੀ ਵਾਪਸ ਲੈ ਲੱਗਿਆ, ਸਰਕਾਰ ਸੋਚਦੀ ਨਹੀਂ ਹੈਗੀ ਕਿਸੇ ਦਾ ਜਾਨੀ ਨੁਕਸਾਨ ਹੋਇਆ। ਫਿਰ ਇਹਨੂੰ ਸਿੱਧੂ ਮੂਸੇਵਾਲੇ ਦੀ ਵੀ ਸਿਕਿਉਰਿਟੀ ਵਾਪਸ ਲਈ, ਕਟਾਈ, ਫਿਰ ਉਲਟਾ ਖਬਰਾਂ ਲਗਵਾਈਆਂ ਸੀ। ਖਬਰਾਂ ਦੀ ਸ਼ੋਹਰਤ ਦੇ ਵਿੱਚ ਤੁਸੀਂ ਸਿੱਧੂ ਮੂਸੇਵਾਲਾ ਮਰਵਾ ਦਿੱਤਾ ਹੈਗਾ। ਠੀਕ ਹੈ, ਹੁਣ ਇਹ ਡਾਕਟਰ ਦੀ ਵੀ ਹੋ ਸਕਦਾ, ਹੁਣ ਸੰਜੇ ਵਰਮਾ ਵਾਲਾ ਵੀ ਮਤਲਬ ਵੀ ਲੋਕਲ ਪੁਲਿਸ ਨੂੰ ਸ਼ਿਕਾਇਤ ਕੀਤੀ ਹੋਵੇ ਕਿ ਮੈਨੂੰ ਥ੍ਰੈਟ ਕਾਲਸ ਆ ਰਹੀਆਂ। ਹੁਣ ਜਿਹੜੇ ਇਹ ਤੁਸੀਂ ਕਹਿ ਰਹੇ ਨੇ ਕਿ ਕਿਸੇ ਗੈਂਗਸਟਰ ਨੇ ਜਾਂ ਕਿਸੇ ਗਰੁੱਪ ਨੇ ਲੈ ਲਈ, ਇਹਦੀ ਤੇ ਪੁਲਿਸ ਹੀ ਵੈਰੀ ਵੈਰੀਫਾਈਡ ਕਰ ਸਕਦੇ ਨੇ। ਮੀਡੀਆ ਤੇ ਜਿਹੜਾ ਫੇਸਬੁੱਕ ਤੇ ਕੋਈ ਪਾਉਂਦਾ, ਉਹਨੂੰ ਪੜ੍ਹ ਕੇ ਸੁਣਾ ਦਿੰਦਾ, ਨਾਲੇ ਮੀਡੀਆ ਕਹਿ ਦਿੰਦਾ ਕਿ ਅਸੀਂ ਇਸ ਦੀ ਪੁਸ਼ਟੀ ਨਹੀਂ ਕਰਦੇ ਹੈਗੇ। ਪਰ ਜਿਸ ਵੀ ਅਕਾਊਂਟ ਤੋਂ ਆਇਆ, ਉਹ ਪੁਲਿਸ ਤੇ ਝੱਟ ਲੱਭ ਸਕਦੀ ਹੈ ਕਿ ਉਹ ਆਈਪੀ ਐਡਰੈਸ ਕਿੱਥੋਂ ਦਾ ਵਾ, ਉਹਦੀ ਪ੍ਰੋਫਾਈਲ ਚੈੱਕ ਕਰ ਲੈਂਦੀ ਪੁਲਿਸ। ਇੰਨਾ ਪੁਲਿਸ ਕੋਲ ਕੰਮ ਹੈ ਔਰ ਪੁਲਿਸ ਕਾਰਵਾਈ ਕਰ ਸਕਦੀ। ਉਹ ਤੇ ਚਲੋ ਇਨਵੈਸਟੀਗੇਸ਼ਨ ਦਾ ਹਿੱਸਾ ਹੋ ਗਿਆ, ਪਰ ਮਸਲਾ ਇਹ ਕਿ ਜਿੰਨੇ ਵੀ ਜ਼ਿੰਮੇਵਾਰੀ ਲਈ ਆ, ਕਾਨੂੰਨ ਤੇ ਸਵਾਲ ਖੜੇ ਹੋ ਗਏ ਨਾ, ਕਾਨੂੰਨ ਵਿਵਸਥਾ ਤੇ ਸਵਾਲ ਖੜੇ ਹੈਗੇ ਨੇ, ਤੇ ਇਸ ਕਰਕੇ ਸਰਕਾਰ ਨੂੰ ਸਵਾਲ ਜਵਾਬ ਦੇਣੇ ਚਾਹੀਦੇ ਨੇ ਕਿ ਕਿਉਂ ਲੋਕਾਂ ਦਾ ਜਾਨੀ ਨੁਕਸਾਨ ਹੋ ਰਿਹਾ। ਅਸੀਂ ਤਿੰਨ ਕਰੋੜ ਪੰਜਾਬੀਆਂ ਨੂੰ ਕਿ ਸਰਕਾਰ ਵਾਰ ਵਾਰ ਕਹਿੰਦੀ ਕਿ ਅਸੀਂ ਜਵਾਬ ਦਿਆਂ, ਫਿਰ ਜਵਾਬ ਦਿਓ ਨਾ, ਜਵਾਬ ਤੁਸੀਂ ਦੇ ਨਹੀਂ ਰਹੇ ਹੋ। ਐਮ ਐਲ ਏ ਤੁਹਾਡੇ ਡਰਦੇ ਨਹੀਂ ਜਾਂਦੇ ਹੈਗੇ ਨਾ। ਮਤਲਬ ਇਸ ਮਸਲੇ ਵਿੱਚ, ਕਾਨੂੰਨ ਵਿਵਸਥਾ ਦੇ ਮਸਲੇ ਦੇ ਵਿੱਚ ਸਰਕਾਰ ਫੇਲ ਸਾਬਤ ਹੋ ਰਹੀ ਆ। ਔਰ ਤੁਸੀਂ ਦੇਖੋ ਕਿ ਸੰਜੇ ਵਰਮਾ ਚਾਹੇ ਉਹ ਬਿਜ਼ਨਸਮੈਨ ਹੀ, ਚਾਹੇ ਆਮ, ਆਪੋਜੀਸ਼ਨ ਦੇ ਤਮਾਮ ਲੀਡਰਾਂ ਨੇ, ਚਾਹੇ ਸੁਖਬੀਰ ਸਿੰਘ ਬਾਦਲ ਨੇ, ਚਾਹੇ ਸੁਨੀਲ ਜਾਖੜ ਨੇ, ਉੱਥੋਂ ਦੇ ਲੋਕਲ ਐਮਐਲਏ ਸੰਦੀਪ ਚੌਧਰੀ, ਸੰਦੀਪ ਜਾਖੜ ਔਰ ਫਿਰ ਪ੍ਰਤਾਪ ਸਿੰਘ ਬਾਜਵਾ, ਸਾਰਿਆਂ ਨੇ ਇਸ ਮਸਲੇ ਦੇ ਵਿੱਚ ਸਵਾਲ ਖੜੇ ਕੀਤੇ ਨੇ ਕਾਨੂੰਨ ਵਿਵਸਥਾ ਦੇ ਮਸਲੇ ਕਿ ਸਰਕਾਰ ਹੈ ਕਿੱਥੇ, ਸਰਕਾਰ ਦਾ ਕੀ ਖੌਫ ਹੈ ਕਿ ਸਿਰਫ ਵਿਰੋਧੀਆਂ ਦਾ ਖੌਫ ਆ?
ਵਿਰੋਧੀਆਂ ਤੇ ਖੌਫ ਆ ਵੀ ਅਸੀਂ ਅਗਲੇ ਹਫਤੇ ਵੱਡੀ ਮੱਛੀ ਫੜ ਲੈਣੀ ਆ, ਅਗਲੇ ਵੱਡੇ ਹੋਰ ਮਹਿਲ ਢਾਹ ਦੇਣਾ ਹੈਗਾ। ਫਿਰ ਸਰੋਤਾ ਤੋਂ ਬਾਅਦ ਕਿ ਵਿਰੋਧੀਆਂ ਨੂੰ ਨੂੰ ਲੈ ਕੇ ਸਰਕਾਰ ਖੌਫ ਦਿਖਾ ਰਹੀ ਆ ਤੇ ਜਿਹੜੇ ਗੈਰ ਸਮਾਜਿਕ ਅਨਸਰ ਆ ਉਹ ਖੁੱਲੇ ਘੁੰਮ ਰਹੇ ਹੈਗੇ ਨੇ। ਮਤਲਬ ਸਿਆਸਤ ਦੇ ਵਿੱਚ ਤੁਹਾਡੀ ਵਿਚਾਰਧਾਰਾ ਵਿਚਾਰਧਾਰਕ ਲੜਾਈ ਹੋ ਸਕਦੀ, ਨਿੱਜੀ ਨਹੀਂ ਆ। ਪਰ ਹੁਣ ਪੰਜਾਬ ਦੇ ਵਿੱਚ ਮਾਹੌਲ ਇਦਾਂ ਦਾ, ਨਿੱਜੀ ਲੜਾਈ ਬਣਾ ਕੇ ਜਿਹੜੀ ਆ ਪੰਜਾਬ ਨੂੰ ਪੇਸ਼ ਕੀਤਾ ਜਾ ਰਿਹਾ, ਜੋ ਸਰਾਸਰ ਗਲਤ ਆ। ਨਿੱਜੀ ਲੜਾਈ ਪਹਿਲਾਂ ਅਕਾਲੀਆਂ ਤੇ ਕਾਂਗਰਸੀਆਂ ਦੇ ਵਿੱਚ ਵੀ ਹੁੰਦੀ ਆ, ਉਹਦਾ ਸਟੇਟ ਦਾ ਨੁਕਸਾਨ ਹੋਇਆ ਹੈ, ਪੰਜਾਬੀਆਂ ਦਾ ਨੁਕਸਾਨ ਹੈ। ਗੱਲ ਇਹ ਕਿ ਹੁਣ ਵੀ ਨਿੱਜੀ ਲੜਾਈ ਸ਼ੁਰੂ ਹੋ ਰਹੀ ਆ, ਉਹਦੇ ਨਾਲ ਪੰਜਾਬ ਦਾ ਭਲਾ ਨਹੀਂ ਹੋਣਾ। ਪੰਜਾਬ ਦੇ ਲੋਕ ਜਾਨ ਮਾਲ ਦੀ ਰਾਖੀ ਚਾਹੁੰਦੇ ਹੈਗੇ ਨੇ, ਉਹ ਸਰਕਾਰ ਦਾ ਮੁੱਢਲਾ ਫਰਜ਼ ਆ। ਸਰਕਾਰ ਨੂੰ ਉਹਨਾਂ ਮੁੱਢਲਾ ਮੁੱਢਲੇ ਫਰਜ਼ਾਂ ਤੋਂ ਭੱਜਣਾ ਨਹੀਂ ਚਾਹੀਦਾ।
ਜੀ, ਇਸ ਕੇਸ ਦੇ ਵਿੱਚ ਜਦੋਂ ਅਸੀਂ ਵਪਾਰ ਮੰਡਲ ਦੇ ਪ੍ਰਧਾਨ ਨਾਲ ਵੀ ਗੱਲ ਕੀਤੀ, ਸੁਰੇਸ਼ ਦੇ ਨਾਲ, ਤੇ ਉਹ ਇਹ ਕਹਿ ਰਿਹਾ ਕਿ ਅਸੀਂ ਪੁਲਿਸ ਨੂੰ ਪਹਿਲਾਂ ਕਈ ਵਾਰੀ ਛੋਟੀਆਂ-ਛੋਟੀਆਂ ਘਟਨਾਵਾਂ ਤੇ ਜਦੋਂ ਜਾਣਕਾਰੀ ਦਿੱਤੀ, ਪੁਲਿਸ ਨੇ ਉਲਟਾ ਸਾਨੂੰ ਕਿਹਾ ਕਿ ਤੁਸੀਂ ਹਰੇਕ ਦੁਕਾਨ ਤੇ ਸੀਸੀਟੀਵੀ ਕੈਮਰੇ ਜ਼ਰੂਰ ਲਗਾਓ। ਹੁਣ ਵੀ ਕਹਿੰਦੇ ਇਸ ਕੇਸ 'ਚ ਸੌ ਤੋਂ ਵੱਧ ਸੀਸੀਟੀਵੀ ਫੁਟੇਜ ਖੰਗਾਲੀ ਗਈ ਹੈ, ਅਜੇ ਤੱਕ ਨਹੀਂ ਕਾਤਲਾਂ ਦਾ ਪਤਾ ਲੱਗਿਆ।
ਨਹੀਂ, ਇਹ ਜਿਹੜੇ ਕੈਮਰੇ ਲੋਕਾਂ ਦੀ ਜ਼ਿੰਮੇਵਾਰੀ ਥੋੜ੍ਹੀ ਹੈ। ਲੋਕਲ ਜਿਹੜੀਆਂ ਮਿਊਨਿਸਪਲ ਕਮੇਟੀਆਂ ਨੇ, ਅਬੋਹਰ ਮਿਊਨਿਸਪਲ ਕਮੇਟੀ, ਉਹ ਨਹੀਂ ਸੀ ਸ਼ਹਿਰ ਦੇ ਵਿੱਚ ਕੈਮਰੇ ਲਾ ਸਕਦੇ? ਮਤਲਬ ਇਹ ਜੇ ਕੈਮਰੇ ਲੋਕੀ ਲਾ ਲੈਣਗੇ ਤੇ ਮਤਲਬ ਲੋਕੀ ਸਿਕਿਉਰ ਹੋ ਜਾਣਗੇ। ਖੌਫ ਹੋਣਾ ਚਾਹੀਦਾ। ਮਤਲਬ ਮੇਰੇ ਘਰ ਜਾਂ ਤੁਹਾਡੇ ਘਰ ਕੈਮਰੇ ਲੱਗੇ, ਉਹਦਾ ਚ ਇੰਨਾ ਹੋਊਗਾ ਕਿ ਬੰਦੇ ਗੋਲੀ ਮਾਰ ਕੇ ਚਲੇ ਗਏ ਜੀ, ਮੂੰਹ ਢੱਕਿਆ ਸੀ, ਪਰ ਜਾਨ ਤੇ ਚਲੀ ਗਈ ਨਾ। ਇਹ ਪੁਲਿਸ ਦੀ ਦਲੀਲ ਹੀ ਮਤਲਬ ਇਹ ਹੈ ਕਿ ਜਦੋਂ ਤੁਸੀਂ ਕੰਮ ਨਹੀਂ ਕਰਨਾ, ਜਦੋਂ ਤੁਸੀਂ ਮਿਲੇ ਹੋਏ ਹੋ, ਮਤਲਬ ਇਹ ਨਹੀਂ ਹੈ ਕਿ ਘਰਾਂ ਦੇ ਵਿੱਚ ਕੈਮਰੇ ਲਾ ਦੋ ਤਾਂ ਸੇਫ। ਜੇ ਮੰਨ ਲਓ ਆਪਾਂ ਕਹਿੰਦੇ ਕਿ ਸ਼ਹਿਰ 'ਚ ਕੈਮਰੇ ਲੱਗ ਜਾਂਦੇ ਜਾਂ ਸੰਜੇ ਵਰਮਾ ਦੇ ਘਰ ਜਾਂ ਬਾਹਰ ਕੈਮਰੇ ਲੱਗੇ ਹੁੰਦੇ ਤੇ ਉਹ ਬਚ ਜਾਣਾ ਸੀ। ਕੈਮਰੇ ਲੱਗੇ ਹੋਣ ਦੇ ਬਾਵਜੂਦ ਮਾਰਿਆ ਗਿਆ। ਗੱਲ ਤੇ ਖੌਫ ਦੀ ਕੈਮਰੇ ਲਾਉਣ ਦੇ ਨਾਲ ਗਿਆ। ਫਿਰ ਕਹਿਣਗੇ ਤੁਸੀਂ ਘਰ ਕੁੱਤੇ ਰੱਖ ਲਓ ਜੀ, ਫਿਰ ਕਹਿਣਗੇ ਤੁਸੀਂ ਪ੍ਰਾਈਵੇਟ ਸਿਕਿਉਰਿਟੀ ਲੈ ਲਓ ਜੀ। ਫਿਰ ਤੁਸੀਂ ਕਾਹਦੇ ਵਾਸਤੇ ਹੋ? ਪੰਜਾਬ ਦੇ ਵਿੱਚ ਤਿੰਨ ਕਰੋੜ ਦੀ ਆਬਾਦੀ ਦੇ ਹਿਸਾਬ ਨਾਲ ਬਾਨਵੇਂ ਹਜ਼ਾਰ ਨਫਰੀ ਬਹੁਤ ਆ। ਇਸ ਦੇ ਬਾਵਜੂਦ ਕਿਉਂਕਿ ਪੁਲਿਸ ਬਾਹਰਲਿਆਂ ਤੇ ਲੱਗੀ ਹੋਈ ਹੈ ਸੇਵਾ ਕਰਨ ਤੇ, ਜਾਂ ਇੱਥੇ ਵੀਆਈਪੀ ਸਹੂਲਤਾਂ ਦਾ ਆਨੰਦ ਮਾਣਿਆ ਜਾ ਰਿਹਾ ਹੈਗਾ। ਏਅਰਪੋਰਟ ਤੋਂ ਇਕਾਨਵੇਂ ਸੈਕਟਰ ਜਾਣਾ ਹੋਵੇ ਮੋਹਾਲੀ ਦੇ ਤੇ ਲੋਕੀ ਜਹਾਜ਼ ਤੇ ਚੜ੍ਹ ਕੇ ਆਉਂਦੇ ਨੇ, ਜਦ ਕਿ ਚਾਰ ਕਿਲੋਮੀਟਰ ਆ। ਤੇ ਉਹ ਫਿਰ ਜਿਹੜੇ ਉਹ ਜਹਾਜ਼ ਦੇ ਉੱਪਰ ਵੀ ਸਿਕਿਉਰਿਟੀ, ਥੱਲੇ ਵੀ ਸਿਕਿਉਰਿਟੀ ਲੱਗੀ ਹੈਗੀ ਹੈ। ਜਦ ਸਾਡਾ ਕਾਨੂੰਨ ਵਿਵਸਥਾ ਵੱਲ ਧਿਆਨ ਹੀ ਨਹੀਂ ਆ ਤੇ ਫਿਰ ਕੀ ਕੰਮ ਕਰਾਂਗੇ? ਹੁਣ ਲੋਕ ਕਹਿੰਦੇ ਕਿ ਕੈਮਰੇ ਲਾ ਲਓ, ਤੇ ਫਿਰ ਤੁਸੀਂ ਕੀ ਕਰਦੇ ਹੋਗੇ ਅਜਿਹੀ ਸਥਿਤੀ ਦੇ ਵਿੱਚ? ਹੁਣ ਜਿਹੜੇ ਜਿਹੜੇ ਉੱਥੋਂ ਦੇ ਮਾਰਕੀਟ ਪ੍ਰਧਾਨ ਆ ਜਾਂ ਨਾ ਵਪਾਰ ਮੰਡਲ ਦੇ ਪ੍ਰਧਾਨ ਆ, ਉਹ ਤੇ ਇੱਕ ਬੰਦਾ ਤਾਂ ਉਹਨਾਂ ਦਾ ਚਲਾ ਗਿਆ ਨਾ। ਤੁਸੀਂ ਫੜੋ ਉਹਨਾਂ ਨੂੰ ਔਰ ਛੇਤੀ ਤੁਸੀਂ ਫੜ ਕੇ ਜਿਹੜੇ ਕਸੂਰਵਾਰ ਉਹਨਾਂ ਨੂੰ ਸਜ਼ਾ ਦਿਵਾਓ, ਪੇਸ਼ ਕਰੋ ਅਗਲਿਆਂ ਨੂੰ, ਉਮਰ ਕੈਦ ਹੋਵੇ ਜਾਂ ਮੌਤ ਦੀ ਸਜ਼ਾ ਹੋਵੇ। ਤੁਹਾਨੂੰ ਤੇ ਇਹੋ ਜਿਹੇ ਐਗਜ਼ਾਮਪਲ ਸੈੱਟ ਕਰਨੀ ਚਾਹੀਦੀ ਹੈਗੀ ਨਾ। ਹੁਣ ਸਵਾਲ ਇਹ ਹੈ ਕਿ ਤੁਸੀਂ ਇਹ ਕਹਿ ਰਹੇ ਕਿ ਆ ਕੈਮਰੇ ਲਾ ਲਓ ਜੀ, ਇਹਦਾ ਮਤਲਬ ਕਿ ਸਰਕਾਰ ਨੂੰ ਚਾਹੀਦਾ ਫਿਰ ਜਿਹੜੇ ਉੱਥੇ ਐਸਐਸਪੀ ਲੱਗੇ ਨੇ ਜਾਂ ਅਫਸਰ ਲੱਗੇ ਨੇ, ਪਿੱਛੇ ਜੇ ਤੁਸੀਂ ਇੱਕ ਐਸਐਚਓ ਦੇ ਸ਼ਿਕਾਇਤ ਇੱਕ ਐਸਐਸਪੀ ਨੂੰ ਬਦਲ ਦਿੱਤਾ, ਬਹਾਨਾ ਬਣਾਇਆ, ਜਦ ਕਿ ਉੱਥੇ ਅਕਾਲੀ ਦਲ ਲੀਡਰਾਂ ਦਾ ਮਸਲਾ ਸੀ ਕਿ ਉੱਥੇ ਕਾਰਵਾਈ ਕਿਉਂ ਨਹੀਂ ਹੋ ਰਹੀ, ਇਸ ਕਰਕੇ ਐਸ ਐਸਐਸਪੀ ਟੰਗ ਦਿੱਤਾ। ਪਰ ਆਹ ਜਿਹੜਾ ਕਾਨੂੰਨ ਦਾ ਮਸਲਾ, ਜਿਹੜੇ ਐਸਐਚਓ ਜਿਹੜੇ ਡੀਐਸਪੀ ਕਹਿੰਦੇ ਸੀ, ਤੁਸੀਂ ਉਹਨਾਂ ਦੇ ਖਿਲਾਫ ਤੇ ਕਾਰਵਾਈ ਕਰੋ ਜਿਹੜੇ ਲੋਕਾਂ ਨੂੰ। ਤੁਸੀਂ ਪੁਲਿਸ ਜਿਹੜੀ ਆ ਮੋਟਰਸਾਈਕਲ ਦਿੱਤੇ ਹੋਏ ਨੇ, ਪੁਲਿਸ ਨੂੰ ਤੇਲ ਦਿੱਤਾ, ਪੁਲਿਸ ਨੂੰ ਜਿਪਸੀਆਂ ਦਿੱਤੀਆਂ, ਸ਼ਹਿਰ ਦੇ ਵਿੱਚ ਰਾਊਂਡ ਮਾਰੋ, ਪਰ ਇੱਕ ਜਗ੍ਹਾ ਤੇ ਗੱਡੀ ਲਾ ਦਿੰਦੇ ਹੈਗੇ ਨੇ, ਉੱਥੇ ਟਿਕ ਅੱਧੀ ਸਿਕਿਉਰਿਟੀ ਤੇ ਐਮ ਐਲ ਏ ਤੁਰੇ। ਉਹ ਜਿਹੜੇ ਐਸ ਕੀ ਕਰਦੇ ਕਿ ਐਮ ਐਲ ਏ ਨੂੰ ਚਾਰ ਕੇ ਪੰਜ ਬੰਦੇ ਅਸੂਲਨ ਤੌਰ ਤੇ ਸਰਕਾਰ ਨੇ ਦੇਣ ਦੇ, ਫਿਰ ਐਸ ਐਸ ਪੀ ਦੇ ਦਿੰਦਾ ਦੋ ਕੀ ਬੰਦੇ ਕਿ ਮੇਰੀ ਮੇਰਾ ਪੱਖ ਪੂਰਦੇ ਰਹੋ ਜੀ, ਮੈਂ ਇੱਥੇ ਲੱਗਣਾ ਹਨਾ। ਫਿਰ ਦੋ ਇੱਕ ਬੰਦਾ ਡੀ ਐਸ ਪੀ ਦੇ ਦਿੰਦਾ, ਇੱਕ ਲੋਕਲ ਦੋ ਤਿੰਨ ਐਸ ਐਚ ਓ ਲੋਕਲ ਦਿੰਦਾ ਜੀ, ਜਨਾਬ ਮੇਰਾ ਖਿਆਲ ਰੱਖਿਓ ਜੀ, ਤੁਹਾਡਾ ਛੋਟਾ ਭਰਾ, ਨਾਲੇ ਪੈਰੀ ਹੱਥ ਲਾਈ ਜਾਣਗੇ ਐਸ ਐਚ ਓ। ਇੱਦਾਂ ਦੇ ਲੋਕਲ ਐਮ ਐਲ ਏ ਜਿੰਨੇ ਵੀ ਹੈਗੇ ਉਹਨਾਂ ਕੋਲ ਸਿਕਿਉਰਿਟੀ ਆ, ਚਾਰ ਬੰਦੇ ਹੋਣੇ ਜਿਹਦੇ ਇੱਥੇ ਵੀਹ ਵੀਹ ਬੰਦੇ ਤੁਰੇ ਫਿਰਦੇ ਹੈਗੇ ਨੇ। ਮਤਲਬ ਇਹ ਨਹੀਂ ਕਿ aam aadmi party ਸਿਕਿਉਰਿਟੀ ਦੇ ਭੁੱਖੇ ਨੇ, ਪਿਛਲੇ ਵੀ ਭੁੱਖੇ ਨੇ, ਪਰ ਇਹਨਾਂ ਨੇ ਸਹੁੰਆਂ ਖਾਧੀਆਂ ਸੀ, ਇਸ ਕਰਕੇ ਇਹਨਾਂ ਵੀ ਤੁਹਾਨੂੰ ਕਾਹਦਾ ਡਰ ਆ ਗਿਆ ਨਾ, ਤੁਸੀਂ ਕਿਹੜੇ ਐਡੇ ਗੁਨਾਹ ਕੀਤੇ, ਤੁਸੀਂ ਕਿਹੜੇ ਐਡੇ ਖਤਰਨਾਕ ਕੰਮ ਕੀਤੇ ਸੀ ਵੀ ਜਿਹੜੇ ਤੁਹਾਨੂੰ ਹੁਣ ਜੋ ਸੋਲਾਂ ਸੋਲਾਂ ਵੀਹ ਵੀਹ ਪੱਚੀ ਪੱਚੀ ਤੀਹ ਤੀਹ ਹਜ਼ਾਰ ਹਜ਼ਾਰ ਬੰਦਾ ਚਾਹੀਦਾ ਹੈ ਨਾ। ਹੁਣ ਆਹ ਜਿਹੜੇ ਜਾਨਾਂ ਚਲੀ ਗਈਆਂ ਹੈਗੀਆਂ ਨੇ, ਉਹ ਕੀ ਹੋਏਗਾ, ਉਹਦੇ ਕੌਣ ਜ਼ਿੰਮੇਵਾਰ ਹੈ? ਪੰਜਾਬ ਸਰਕਾਰ ਜ਼ਿੰਮੇਵਾਰ ਨਾ, ਕਿਉਂਕਿ ਲੋਕਾਂ ਨੇ ਇਹਨਾਂ ਨੂੰ ਆਪਣੇ ਪੰਜ ਸਾਲ ਦਾ ਹੱਕ ਹਕੂਕ ਦਿੱਤੇ, ਆਪਣੀ ਸਾਰੀ ਵੀ ਤੁਸੀਂ ਸਾਡੀ ਮਾਈ ਬਾਪ, ਤੁਸੀਂ ਸਾਡੀ ਰਾਖੀ ਕਰਨੀ ਹੈ, ਤੇ ਸਰਕਾਰ ਇਸ ਮਸਲੇ ਦੇ ਵਿੱਚ ਫੇਲ ਸਾਬਤ ਹੋ ਰਹੀ ਹੈ। ਸਰਕਾਰ ਦਾ ਧਿਆਨ ਦਿਖਾਈ ਨਹੀਂ ਦੇ ਰਿਹਾ ਹੈਗਾ, ਕੰਪੇਨ ਨਾਲ ਸਰਕਾਰ ਦਾ ਧਿਆਨ, ਸਰਕਾਰ ਹੁਣ ਤੋਂ ਇਲੈਕਸ਼ਨ ਮੂਡ 'ਚ ਆ ਗਈ ਆ ਵੀ ਆਪਾਂ ਵੀਹ ਸੌ ਸਤਾਈ ਕਿਵੇਂ ਜਿੱਤਣੀ ਹੈਗੀ ਆ। ਕਰਪਸ਼ਨ ਦੇ ਮਸਲੇ ਦੇ ਵਿੱਚ, ਨਸ਼ਿਆਂ ਦੇ ਮਸਲੇ ਡੇਲੀ ਇੰਨੀਆਂ ਕਰ ਲਈਆਂ, ਇੰਨੇ ਬੰਦੇ ਫੜਦੇ ਹੈਗੇ, ਪਰ ਨਸ਼ਾ ਤਾਂ ਉੱਦਾਂ ਹੀ ਵਿਕ ਰਿਹਾ। ਅੱਜ ਇੱਕ ਫੋਟੋ ਬੜੀ ਵਾਇਰਲ ਹੋਈ ਆ, ਇੱਕ ਹਾਰ ਕੇ ਇੱਕ ਸਾਹਮਣੇ ਲੋਥ ਪਈ ਹੋਈ ਆ, ਔਰ ਉਸ ਨਸ਼ੇ ਕਰਨ ਵਾਲੇ ਮੁੰਡਾ ਜਿਹੜਾ ਮਰ ਗਿਆ, ਉਹਦਾ ਪਿਓ ਕਹਿੰਦਾ ਕਿ ਰੱਬ ਦਾ ਜੀ ਹੀ ਰੱਬ ਨੇ ਦਿੱਤਾ, ਰੱਬ ਲੈ ਗਿਆ। ਲੋਕਾਂ ਨੂੰ ਇਹ ਕਹਿਣਾ ਪੈ ਰਿਹਾ, ਇਹਨਾਂ ਨਹੀਂ ਕਿ ਨਸ਼ਾ ਰੋਕ ਰੋਕਿਆ ਨਹੀਂ ਜਾ ਰਿਹਾ ਪੁਲਿਸ ਕੋਲ, ਸਰਕਾਰ ਕੋਲ। ਤੇ ਆਪਾਂ ਡੇਲੀ ਕਹਿੰਦੇ ਕਿ ਅੱਜ ਇੱਕ ਸੌ ਸੰਤਾਲੀ ਮੁਕੱਦਮੇ ਦਰਜ ਕੀਤੇ, ਪੰਜ ਸੌ ਬੰਦਾ ਫੜ ਲਿਆ। ਇੱਦਾਂ ਦੇ ਫਿਰ ਸਰਕਾਰੀ ਡਾਕਟਰ ਜਿਹੜੇ ਨੇ ਉਹ ਰੋਜ਼ ਹੀ ਦੇ ਦਿਆ ਕਰਨ ਕਿ ਮੈਂ ਨੌ ਤੋਂ ਪੰਜ ਆਇਆ ਸੀ, ਅੱਜ ਚਾਰ ਸੌ ਮਰੀਜ਼ ਦੇਖਿਆ, ਦੋ ਸੌ ਦੇ ਆਪਰੇਸ਼ਨ ਕੀਤੇ, ਇੱਕ ਦੇ ਗੋਡਾ ਬਦਲਿਆ, ਇੱਕ ਨੂੰ ਢਿੱਡ ਪੀੜ ਦੀ ਦਵਾਈ ਦਿੱਤੀ, ਇੱਕ ਦੀਆਂ ਅੱਖਾਂ ਦੇ ਆਪਰੇਸ਼ਨ ਕੀਤੇ। ਮਤਲਬ ਇਹ ਤੁਹਾਡੀਆਂ ਪ੍ਰਾਪਤੀਆਂ ਨੇ, ਤੁਹਾਡੀ ਜ਼ਿੰਮੇਵਾਰੀ, ਤੁਹਾਡਾ ਫਰਜ਼ ਆ, ਤੁਸੀਂ ਫਰਜ਼ਾਂ ਤੋਂ ਮੁਨਕਰ ਹੋ ਰਹੇ ਹੋ ਤੇ ਧਿਆਨ ਲੋਕਾਂ ਦਾ ਹੋਰ ਪਾਸੇ ਭਟਕਾ ਰਹੇ ਹੋ। ਇਸੇ ਕਰਕੇ ਜਿਹੜਾ ਕਾਨੂੰਨ ਵਿਵਸਥਾ ਵਿਗੜੀ ਹੋਈ ਆ। ਪੁਲਿਸ ਨੂੰ ਭਾਈ ਕਿੰਨੇ ਹਿੱਸਿਆਂ 'ਚ ਵੰਡਤਾ, ਇੱਕ ਪੰਜਾਬ ਪੁਲਿਸ, ਇੱਕ ਬਿਊਰੋ ਆਫ ਇਨਵੈਸਟੀਗੇਸ਼ਨ, ਇੱਕ ਐਸ ਟੀ ਐਫ, ਇੱਕ ਏ ਐਨ ਪੀ ਐਫ, ਇੱਕ ਐਸ ਐਸ ਐਫ। ਰਿਜ਼ਲਟ ਕੀ ਆ? ਰਿਜ਼ਲਟ ਕੀ ਨਿਕਲਦਾ? ਗੱਲ ਤਾਂ ਰਿਜ਼ਲਟ ਦੀ ਆ, ਉਹ ਰਿਜ਼ਲਟ ਨਹੀਂ ਨਿਕਲ ਰਿਹਾ ਸਰਕਾਰ ਕੋਲ। ਔਰ ਉਹ ਸਰਕਾਰ ਨੂੰ ਧਿਆਨ ਦੇਣਾ, ਤੁਹਾਡੇ ਕੋਲ ਵੀਹ ਮਹੀਨੇ ਆ, ਹਾਲੇ ਵੀ ਬਹੁਤ ਕੰਮ ਹੋ ਸਕਦਾ ਹੈਗਾ, ਪਰ ਕਾਨੂੰਨ ਵਿਵਸਥਾ ਦੇ ਮਸਲੇ ਦੇ ਵਿੱਚ ਸਰਕਾਰ ਹਾਲੇ ਤੱਕ ਤੇ ਬੁਰੀ ਤਰ੍ਹਾਂ ਫੇਲ ਸਾਬਤ ਹੋ ਰਹੀ ਹੈ।